ਦੇਖੋ, ਪੰਜਾਬ ਸਰਕਾਰ ਅੱਜ ਕੱਲ ਖਰਚੇ ਘਟਾਉਣ ਦਾ ਕੋਈ ਰਾਹ ਲੱਭ ਰਹੀ ਹੈ। ਵਿੱਤੀ ਸੰਕਟ ਨੂੰ ਦੂਰ ਕਰਨ ਲਈ ਇੱਕ ਤੇ ਸਰੋਤ ਵਧਾਉਣ ਤੇ ਦੂਸਰਾ ਖਰਚੇ ਜਿਹੜੇ ਸਰਕਾਰੀ ਉਹ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ। ਇਸ ਸੰਬੰਧ ਵਿੱਚ ਪਿਛਲੇ ਸਮੇਂ ਬਹੁਤ ਵੱਡੇ ਪੱਧਰ ਤੇ ਨਿਯੁਕਤੀਆਂ ਕੀਤੀਆਂ ਗਈਆਂ। ਇੱਕ ਅਰਵਿੰਦ ਮੋਦੀ, ਉਹਨਾਂ ਨੂੰ ਕੈਬਨਿਟ ਦਾ ਰੈਂਕ ਦੇ ਕੇ ਤੇ ਵਿੱਤੀ ਸਲਾਹਕਾਰ ਨਿਯੁਕਤ ਕੀਤਾ ਸੀ, ਤੇ ਇਸੇ ਤਰ੍ਹਾਂ ਇੱਕ ਹੋਰ ਮਾਹਰ ਨਿਯੁਕਤ ਕੀਤਾ ਸੀ ਜਿਨ੍ਹਾਂ ਨੂੰ ਸਕੱਤਰ ਦੇ ਜਿਹੜਾ ਰੈਂਕ ਦਿੱਤਾ ਗਿਆ ਸੀ। ਉਹਨਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ। ਪਿਛਲੇ ਦਿਨੀ ਵਿੱਤ ਮੰਤਰੀ ਹਰਪਾਲ ਸਿੰਘ cheema, ਪੂਰੀ ਵਿੱਤ ਵਿਭਾਗ ਦੀ ਟੀਮ ਤੇ ਇਹ ਜਿਹੜੇ ਸਲਾਹਕਾਰ ਨੇ ਮੋਦੀ ਸਾਹਿਬ, ਇਹਨਾਂ ਦੀ ਮੀਟਿੰਗ ਚੱਲ ਰਹੀ ਸੀ, ਜਿਹਦੇ ਵਿੱਚ ਹਰੇਕ ਡਿਪਾਰਟਮੈਂਟ ਨੂੰ ਚੈੱਕ ਕੀਤਾ ਜਾ ਰਿਹਾ ਸੀ, ਟਟੋਲਿਆ ਜਾ ਰਿਹਾ ਸੀ, ਉਹਦੇ ਲੱਭਣ ਦਾ ਯਤਨ ਕੀਤਾ ਜਾ ਰਿਹਾ ਸੀ ਵੀ ਸਰਕਾਰੀ ਖਰਚੇ ਕਿਵੇਂ ਘਟਾਏ ਜਾਣ। ਇਸੇ ਦੌਰਾਨ ਗੱਲ ਆਈ ਵੀ ਜਿਹੜੇ ਰਿਟਾਇਰਡ ਮੁਲਾਜ਼ਮ ਨੇ ਸਰਕਾਰੀ, ਉਹ ਪੈਨਸ਼ਨਰ ਨੇ ਜਿਹੜੇ, ਉਹਨਾਂ ਦੀਆਂ ਪੈਨਸ਼ਨਾਂ ਕਿੰਨੀਆਂ ਜਾਂਦੀਆਂ ਨੇ। ਜਦੋਂ ਅਮਾਉਂਟ ਦੀ ਗੱਲ ਆਈ, ਜਦੋਂ ਫਿਗਰ ਦੀ ਗੱਲ ਆਈ, ਤੇ ਕਿਤੇ ਫਿਗਰ ਆਈ ਵੀ ਸਾਢੇ ਤਿੰਨ ਲੱਖ ਦੇ ਕਰੀਬ ਪੈਨਸ਼ਨਰ ਜਿਹੜੇ ਨੇ, ਉਹਨਾਂ ਦੀਆਂ ਪੈਨਸ਼ਨਾਂ ਰਿਲੀਜ਼ ਹੋ ਰਹੀਆਂ ਨੇ। ਵੈਸੇ ਇਹ ਫਿਗਰ ਤੇ ਵੀ ਕਈ ਤਰ੍ਹਾਂ ਦਾ ਭੰਬਲ ਭੂਸਾ, ਕਿਉਂਕਿ ਮੈਨੂੰ ਯਾਦ ਹੈ ਜਦੋਂ ਛੇਵਾਂ ਤਨਖਾਹ ਕਮਿਸ਼ਨ ਕੈਪਟਨ ਸਰਕਾਰ ਨੇ ਲਾਗੂ ਕੀਤਾ ਸੀ ਤੇ ਉਸ ਵੇਲੇ ਤੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ ਇੱਕ ਫਿਗਰ ਦਿੱਤੀ ਸੀ ਵੀ ਪੰਜਾਬ ਸਰਕਾਰ 'ਚ ਦੋ ਲੱਖ ਪਚਾਸੀ ਹਜ਼ਾਰ ਮੁਲਾਜ਼ਮ ਨੇ ਤੇ ਤਿੰਨ ਲੱਖ ਸੱਤ ਹਜ਼ਾਰ ਪੈਨਸ਼ਨਰ ਨੇ ਜਿਨ੍ਹਾਂ ਨੂੰ ਅਸੀਂ ਪੈਨਸ਼ਨਾਂ ਦੇ ਰਹੇ ਹਾਂ, ਪਰ ਕਿਤੇ ਫਿਗਰ ਆਈ ਵੀ ਸਾਢੇ ਤਿੰਨ ਲੱਖ। ਫਿਰ ਇਹ ਗੱਲ ਪਤਾ ਲੱਗਾ ਮੀਟਿੰਗ 'ਚ ਆਈ ਵੀ ਇਹ ਵਿੱਤ ਵਿਭਾਗ ਤੇ ਜਿਹੜੇ ਸੰਬੰਧਿਤ ਡਿਪਾਰਟਮੈਂਟ ਨੇ, ਜਿਨ੍ਹਾਂ ਦੇ ਮੁਲਾਜ਼ਮ ਰਿਟਾਇਰ ਹੋ ਕੇ ਪੈਨਸ਼ਨਾਂ ਲੈ ਰਹੇ ਨੇ, ਉਹਨਾਂ ਕੋਲ ਕੋਈ ਜਾਣਕਾਰੀ ਹੈਗੀ ਆ ਵੀ ਕਿੰਨੇ ਕਿੰਨੇ ਕਿਹੜੇ ਕਿਹੜੇ ਰੈਂਕ ਵਾਲੇ ਮੁਲਾਜ਼ਮ ਰਿਟਾਇਰ ਹੋਏ ਤੇ ਉਹਨਾਂ ਦੀਆਂ ਪੈਨਸ਼ਨਾਂ ਰਿਲੀਜ਼ ਹੁੰਦੀਆਂ। ਜਦੋਂ ਅੱਗੋਂ ਇਹ ਪਤਾ ਲੱਗਾ ਵੀ ਪੰਜਾਬ ਦੇ ਵਿੱਤ ਵਿਭਾਗ ਨੂੰ ਤੇ ਸੰਬੰਧਿਤ ਵਿਭਾਗਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ ਵੀ ਪੈਨਸ਼ਨਰ ਕਿੰਨੇ ਨੇ ਜਿਨ੍ਹਾਂ ਨੂੰ ਪੈਨਸ਼ਨਾਂ ਮਿਲ ਰਹੀਆਂ ਨੇ, ਤਾਂ ਫਿਰ ਸ਼ੰਕੇ ਉੱਠੇ। ਫਿਰ ਇਹਦੇ ਤੇ ਪਤਾ ਲੱਗਾ ਹੋਰ ਗੰਭੀਰ ਚਰਚਾ ਕੀਤੀ ਗਈ ਔਰ ਉਹਦੇ ਵਿੱਚੋਂ ਇਹ ਗੱਲ ਸਾਹਮਣੇ ਆਈ ਵੀ ਕਿਤੇ ਨਾ ਕਿਤੇ ਗੜਬੜ ਹੋ ਸਕਦੀ ਹੈ। ਵੈਸੇ ਤਾਂ ਕਈ ਵੱਡੀਆਂ ਫਿਗਰਾਂ ਵੀ ਸਾਹਮਣੇ ਆਈਆਂ ਨੇ ਵੀ ਇੰਨੇ ਹਜ਼ਾਰ ਜਿਹੜੇ ਨੇ ਉਹ ਪੈਨਸ਼ਨ ਪੈਨਸ਼ਨਾਂ ਲੈ ਰਹੇ, ਉਹਦੇ ਤੇ ਸਰਕਾਰ ਦੀ ਕਾਂ ਆਖਿਆ ਕਿਤੇ ਸ਼ੱਕ ਹੈ, ਪਰ ਦੂਸਰੇ ਪਾਸੇ ਵਿੱਤ ਵਿਭਾਗ ਦੇ ਸੂਤਰਾਂ ਅਨੁਸਾਰ ਇੰਨਾ ਵੱਡੀ ਫਿਗਰ ਨਹੀਂ ਹੋ ਸਕਦੀ, ਕਿਉਂਕਿ ਪੈਨਸ਼ਨ ਦੇਣ ਵੇਲੇ ਜਿਹੜਾ ਪ੍ਰੋਸੈਸ ਚੱਲਦਾ ਹੈ, ਫਿਜ਼ੀਕਲ ਵੈਰੀਫਿਕੇਸ਼ਨ ਹੁੰਦੀ ਹੈ, ਲਾਈਫ ਸਰਟੀਫਿਕੇਟ ਜਿਹੜਾ ਹਰ ਸਾਲ ਲਿਆ ਜਾਂਦਾ, ਇੰਨੀ ਗੜਬੜ ਨਹੀਂ ਲੱਗਦੀ। ਪਰ ਵਿੱਤ ਵਿਭਾਗ ਨੇ ਇਹਦੇ ਸੰਬੰਧ ਵਿੱਚ ਪੜਤਾਲ ਕਰਨ ਦਾ ਜਿਹੜਾ ਫੈਸਲਾ ਲੈ ਲਿਆ। ਇਹ ਗੱਲ ਕਹੀ ਗਈ ਹੈ ਵੀ ਦਰਜਾ ਚਾਰ ਤੋਂ ਲੈ ਕੇ ਕਲਾਸ ਇੱਕ ਅਫਸਰ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਨੂੰ ਜਿਹੜੀ ਪੈਨਸ਼ਨ ਮਿਲ ਰਹੀ ਹੈ, ਉਹਦੇ ਸੰਬੰਧ ਵਿੱਚ ਸਾਰਾ ਡਾਟਾ ਜਿਹੜਾ ਇਕੱਠਾ ਕੀਤਾ ਜਾਊਗਾ। ਸੋ ਪਤਾ ਲੱਗਾ ਵਿੱਤ ਵਿਭਾਗ ਇਹਦੇ ਬਾਰੇ ਕਾਫੀ ਚਿੱਠੀ ਪੱਤਰ ਵੀ ਜਿਹੜੇ ਆ ਉਹ ਰਿਲੀਜ਼ ਕਰ ਰਿਹਾ। ਨੈਸ਼ਨਲ ਤੇ ਪ੍ਰਾਈਵੇਟ ਬੈਂਕ ਨੇ ਜਿਨ੍ਹਾਂ ਰਾਹੀਂ ਜਿਹੜੇ ਪੈਨਸ਼ਨਰ ਨੇ ਪੰਜਾਬ ਸਰਕਾਰ ਦੇ, ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਰਿਲੀਜ਼ ਹੋ ਰਹੀਆਂ ਨੇ। ਪਹਿਲੇ ਪੜਾਅ ਵਿੱਚ ਜੋ ਪਤਾ ਲੱਗਾ ਵੀ ਇਹ ਸਾਰੇ ਬੈਂਕਾਂ ਨੂੰ ਲੈਟਰ ਲਿਖੇ ਜਾ ਰਹੇ ਨੇ ਵਿੱਤ ਵਿਭਾਗ ਵੱਲੋਂ, ਔਰ ਇਹ ਗੱਲ ਕਹੀ ਜਾ ਰਹੀ ਹੈ ਵੀ ਇਹਨਾਂ ਸਾਰੇ ਪੈਨਸ਼ਨਾਂ ਦੀ ਜਿਹੜੀ ਰਿਪੋਰਟ ਹੈ, ਜਾਣਕਾਰੀ ਹੈ, ਉਹ ਦਿੱਤੀ ਜਾਵੇ। ਇਹ ਵੀ ਬੈਂਕਾਂ ਨੂੰ ਕਿਹਾ ਵੀ ਇਹ ਵੀ ਦੱਸਿਆ ਜਾਵੇ ਵੀ ਸਾਰੇ ਪੈਨਸ਼ਨਾਂ ਨੇ ਜਿਹੜਾ ਕੇ ਵਾਈ ਸੀ ਸੰਬੰਧੀ ਦਸਤਾਵੇਜ਼ ਜਿਹੜੇ ਨੇ ਇਹ ਮੁਹੱਈਆ ਕੀਤੇ ਨੇ ਬੈਂਕਾਂ ਨੂੰ, ਇਹ ਗੱਲ ਪੁੱਛੀ ਜਾ ਰਹੀ ਹੈ। ਔਰ ਇੱਕ ਸ਼ੱਕ ਇਹ ਕੀਤਾ ਜਾ ਰਿਹਾ ਵੀ ਜਿਹੜੇ ਪੈਨਸ਼ਨਰ ਪੈਂਤੀ ਚਾਲੀ ਸਾਲ ਤੋਂ ਪੈਨਸ਼ਨਾਂ ਲੈ ਰਹੇ ਨੇ, ਉਹਨਾਂ ਤੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣ, ਉਹਨਾਂ ਦੇ ਸੰਬੰਧ ਜਿਹੜੇ ਜ਼ਿਲ੍ਹਾ ਵਿੱਤ ਅਫਸਰ ਨੇ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਵੀ ਉਹਨਾਂ ਦੀ ਵਿਸ਼ੇਸ਼ ਤੌਰ ਤੇ ਵੈਰੀਫਿਕੇਸ਼ਨ ਇਹ ਜਿਹੜੀ ਹੈ ਉਹ ਕੀਤੀ ਜਾਵੇ। ਔਰ ਨਾਲ ਇਹ ਵੀ ਗੱਲ ਜੋ ਸਾਹਮਣੇ ਆਈ ਹੈ ਕਿ ਜਿਹੜੇ ਆਸ਼ਰਿਤ ਲੈ ਰਹੇ ਨੇ ਪੈਨਸ਼ਨ, ਫੈਮਿਲੀ ਪੈਨਸ਼ਨ ਜਿਹੜੇ ਲੈ ਰਹੇ ਨੇ, ਉਹਨਾਂ ਤੇ ਜਾਰੀ ਸਰਕਾਰ ਦੀ ਅੱਖ ਹੈ ਵੀ ਉੱਥੇ ਕਿਤੇ ਗੜਬੜ ਹੋਈ ਹੋ ਸਕਦੀ ਹੈ। ਇਹ ਵੀ ਗੱਲ ਆਈ ਵੀ ਜਿਹੜੀਆਂ ਮ੍ਰਿਤਕ ਮੁਲਾਜ਼ਮਾਂ ਦੀਆਂ ਧੀਆਂ ਨੇ, ਜਿਨ੍ਹਾਂ ਜਿਹੜੀਆਂ ਪੈਨਸ਼ਨਾਂ ਲੈ ਰਹੀਆਂ ਨੇ, ਕਈ ਅਜਿਹੀਆਂ ਵੀ ਨੇ ਜਿਨ੍ਹਾਂ ਨੇ ਵਿਆਹ ਵੀ ਕਰਾ ਲਏ, ਪਰ ਇਹ ਗੱਲ ਜਿਹੜੀ ਹੈ ਤੱਥ ਜਿਹੜੇ ਸਾਹਮਣੇ ਨਹੀਂ ਲਿਆਂਦੇ। ਸੋ ਖਾਸ ਕਰਕੇ ਜਿਹੜੇ ਫੈਮਿਲੀ ਪੈਨਸ਼ਨ ਪੈਨਸ਼ਨਰ ਨੇ ਉਹਨਾਂ ਉੱਪਰ ਸਰਕਾਰ ਦੀ ਅੱਖ ਹੈ ਔਰ ਬੈਂਕਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਉਹ ਸਾਰੀ ਵੈਰੀਫਿਕੇਸ਼ਨ ਕਰਕੇ ਜਿਹੜੀ ਹੈ ਉਹ ਰਿਪੋਰਟ ਦੇਣ। ਔਰ ਇਹਦੇ ਸੰਬੰਧ ਵਿੱਚ ਡਾਟਾ ਇਕੱਠਾ ਕੀਤਾ ਜਾ ਰਿਹਾ, ਸੰਬੰਧਿਤ ਡਿਪਾਰਟਮੈਂਟਾਂ ਨੂੰ ਕਿਹਾ ਜਾ ਰਿਹਾ, ਔਰ ਵਿੱਤ ਵਿਭਾਗ ਆਪਣੇ ਪੱਧਰ ਤੇ ਵੀ ਇਹ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਇਕੱਠੀ ਕਰ। ਅਜਿਹੇ ਕੇਸ ਆਏ ਜਿੱਥੇ ਫਰਜ਼ੀ ਢੰਗ ਨਾਲ ਪੈਨਸ਼ਨਾਂ ਕਢਾਈਆਂ ਜਾ ਰਹੀਆਂ ਤੇ ਦੋ ਐਕਸ਼ਨ ਬਰਾਬਰ ਕੀਤੇ ਜਾਣਗੇ। ਪਹਿਲਾ ਐਕਸ਼ਨ ਇਹ ਹੋਊਗਾ ਵੀ ਸੰਬੰਧਿਤ ਜਿਹੜਾ ਵਿਅਕਤੀ ਹੈ ਜਿਹਨੇ ਫਰਜ਼ੀ ਢੰਗ ਨਾਲ ਪੈਨਸ਼ਨ ਕਢਵਾਈ ਹੈ, ਉਹ ਸਾਰੀ ਰਿਕਵਰੀ ਜਿਹੜੀ ਹੈ ਉਹ ਉਹਦੇ ਕੋਲੋਂ ਕੀਤੀ ਜਾਊਗੀ ਔਰ ਨਾਲ ਦੀ ਨਾਲ ਉਹਦੇ ਤੇ ਅਪਰਾਧਿਕ ਕੇਸ ਵੀ ਦਰਜ ਕੀਤਾ ਜਾਊਗਾ, ਕਿਉਂਕਿ ਉਹਦੇ ਤੇ ਦੋਸ਼ ਲੱਗਦਾ ਵੀ ਉਹਨੇ ਸਰਕਾਰ ਨਾਲ ਧੋਖਾਧੜੀ ਕਰਕੇ ਪੈਨਸ਼ਨਾਂ ਗਲਤ ਢੰਗ ਨਾਲ ਕਢਵਾਈਆਂ। ਸੋ ਇਦਾਂ ਦੀ ਪ੍ਰਪੋਜ਼ਲ ਚੱਲ ਰਹੀ ਹੈ ਵੀ ਦੋ ਮਾਮਲੇ ਇਕੱਠੇ ਚੱਲਣਗੇ, ਇੱਕ ਤੇ ਤੁਰੰਤ ਰਿਕਵਰੀ ਕੀਤੀ ਜਾਊਗੀ ਔਰ ਦੂਸਰਾ ਅਜਿਹੇ ਵਿਅਕਤੀ ਵਿਰੁੱਧ ਜਿਹੜੀ ਹੈ ਉਹ ਐਫ ਆਈ ਆਰ ਦਰਜ ਕਰਾ ਕੇ ਕ੍ਰਿਮੀਨਲ ਕੇਸ ਉਹਦੇ ਤੇ ਦਰਜ ਕਰਾਇਆ ਜਾਊ।